ਦੇ ਬਹਾਦਰ ਯੋਧਿਓ, ਹਰਿਆਣੇ ਵਾਲੇ ਸਾਥੀਓ ਤੇ ਮੇਰੀਓ ਭੈਣੋ, ਮੋਰਚਾ ਬਹੁਤ ਲੰਮਾ ਚੱਲੂਗਾ। ਇਹ ਗੱਲ ਆਪਾਂ ਨੇ ਮੋਰਚਾ ਚੱਲਣ ਵੇਲੇ, ਸ਼ੁਰੂ ਕਰਨ ਵੇਲੇ ਕਹੀ ਸੀ। ਇਸ ਮੋਰਚੇ 'ਚ ਜ਼ਿੰਦਗੀਆਂ ਵੀ ਲੱਗਣਗੀਆਂ, ਇਹ ਗੱਲ ਵੀ ਤੁਹਾਨੂੰ ਪਹਿਲਾਂ ਕਹੀ ਸੀ। ਆਪਣੀ ਇੱਕ ਪ੍ਰਚਲਿਤ ਗੱਲ ਹੈ ਕਿ ਜ਼ਮੀਨਾਂ ਦੀ ਰਾਖੀ ਕਰਨ ਦੀ ਖਾਤਰ ਸਿਰ ਲੱਗਦੇ ਹੁੰਦੇ ਨੇ, ਪਰ ਉਹ ਸਿਰ ਥਾਂ ਸਿਰ ਲੱਗੇ ਕਾਰਨ ਵਿਅਰਥ ਨਹੀਂ ਜਾਂਦੇ, ਗਿਣੇ ਜਾਂਦੇ ਨੇ। ਆ ਸਾਡੇ ਸ਼ਹੀਦਾਂ ਦੀਆਂ ਕਤਾਰਾਂ ਦੇ ਵਿੱਚ ਕੁਝ ਕੁ ਤਾਂ ਉਹ ਫੁੱਲ ਨੇ ਜਿਹੜੇ ਖਿੜਨ ਤੋਂ ਪਹਿਲੇ ਹੀ ਮੁਰਝਾ ਗਏ, ਕੁਝ ਉਹ ਜਿੰਦਾ ਨੇ ਜਿਹੜੀਆਂ ਆਪਣੀ ਮਾਂ ਨੂੰ ਇਹ ਕਹਿ ਕੇ ਆਈਆਂ ਸੀ ਵੀ ਮੈਂ ਦਿੱਲੀ ਗਿਆ ਤੇ ਮੁੜਿਆ। ਤੇ ਜਦੋਂ ਪੁੱਤ ਦੀ ਲਾਸ਼ ਉਹਦੇ ਵਿਹੜੇ 'ਚ ਪਈ ਹੋਣੀ ਹੈ ਤਾਂ ਤੁਸੀਂ ਬੱਚਿਆਂ ਵਾਲੇ ਹੋ, ਕਾਲਜਾ ਮੂੰਹ ਨੂੰ ਆਉਂਦਾ ਭਰਾਵੋ। ਪਰ ਸਿਤਮ ਦੀ ਗੱਲ ਹੈ ਕਿ ਸਾਡੇ ਹਾਕਮਾਂ ਨੇ ਸੀ ਨਹੀਂ ਵੱਟੀ। ਅਸੀਂ ਠੰਡਾਂ 'ਚ ਮਰਦੇ ਹਾਂ, ਅਸੀਂ ਐਕਸੀਡੈਂਟਾਂ ਨਾਲ ਮਰਦੇ ਹਾਂ, ਅਸੀਂ ਅਟੈਕਾਂ ਨਾਲ ਮਰ ਜਾਂਦੇ ਹਾਂ, ਅਸੀਂ ਪੁਲਿਸ ਦੀਆਂ ਡਾਂਗਾਂ ਨਾਲ ਮਰਦੇ ਹਾਂ, ਅਸੀਂ ਪੁਲਿਸ ਦੀਆਂ ਗੋਲੀਆਂ ਨਾਲ ਮਰਦੇ ਹਾਂ, ਅਸੀਂ ਭੈੜੀਆਂ ਬਿਮਾਰੀਆਂ ਨਾਲ ਮਰਦੇ ਹਾਂ। ਸਾਡੀ ਇਸ ਸਰਕਾਰ ਨੂੰ ਕੋਈ ਚਿੰਤਾ ਨਹੀਂ। ਆ ਜ਼ਿੰਦਗੀਆਂ ਜਿਹੜੀਆਂ ਇਤਿਹਾਸ ਦੇ ਪੰਨਿਆਂ ਦੇ ਵਿੱਚ ਗਿਣੀਆਂ ਜਾਣਗੀਆਂ, ਇਹਨਾਂ ਨੂੰ ਕਿਤੇ ਭੁਲਾਇਆ ਨਹੀਂ ਜਾ ਸਕਦਾ। ਅਸੀਂ ਪਿਰਤ ਪਾਈ ਹੈ, ਪੰਜਾਬ ਦੀ ਧਰਤੀ ਵਾਲਿਆਂ ਦੀ ਪੁਰਾਣਾ ਇਤਿਹਾਸ ਹੈ ਕਿ ਨਾ ਜ਼ਬਰ ਕੀਤਾ ਤੇ ਨਾ ਜ਼ਬਰ ਝੱਲਿਆ। ਅਸੀਂ ਜ਼ਬਰ ਵੀ ਝੱਲਿਆ ਤੇ ਸਬਰ ਵੀ ਕੀਤਾ।
ਹਮਲਾ ਕਿੱਡਾ ਤਿੱਖਾ ਹੈ, ਅਸੀਂ ਫੁੱਲ ਨਹੀਂ ਤੋੜਿਆ। ਪੀਸਫੁਲ ਅੰਦੋਲਨ ਹੈ। ਚੌਵੀ ਜ਼ਿੰਦਗੀਆਂ ਲੱਗੀਆਂ, ਅੱਖਾਂ ਦੇ ਅੱਥਰੂ ਮੁੱਕ ਗਏ, ਦਿਲ ਨਹੀਂ ਡੋਲਿਆ। ਆਪਦੇ ਦਿਲ ਦਾ ਦੁੱਖ ਆਪਦੇ ਦਿਲ ਵਿੱਚ ਸਮੋਈ ਬੈਠੇ ਆ, ਜਰ ਰਹੇ ਆ। ਸਿੱਖਿਆ ਸਾਡੇ ਪੀਰਾਂ ਪੈਗੰਬਰਾਂ ਕੋਲੋਂ, ਸਾਡੇ ਮਹਾਂਪੁਰਖਾਂ ਕੋਲੋਂ ਸਿੱਖਿਆ। ਹੱਸ ਹੱਸ ਕੇ ਫਾਂਸੀਆਂ ਚੜ੍ਹਨਾ ਸਾਡਾ ਵਿਰਾਸਤ ਹੈ। ਸਿਰ ਲੱਗੇ ਨੇ ਜ਼ਮੀਨਾਂ ਖਾਤਰ ਲੱਗੇ ਨੇ, ਜ਼ਮੀਨਾਂ ਖਾਤਰ ਲੱਗੇ ਨੇ, ਵਿਰਾਸਤਾਂ ਬਚਾਉਣ ਦੀ ਖਾਤਰ ਲੱਗੇ ਨੇ। ਹੋਰ ਕਿੰਨੇ ਲੈਣੇ ਨੇ ਤਿਆਰ, ਫੈਸਲਾ ਹਕੂਮਤ ਕਰ ਲਵੇ। ਅਸੀਂ ਇੱਕ ਸਿਰ ਨਹੀਂ ਦਿੱਤਾ। ਮਾਨਾ ਵਾਲੇ ਰੇਲਵੇ ਸਟੇਸ਼ਨ ਤੇ ਅੰਗਰੇਜ਼ ਸਿੰਘ ਵੀ ਤੁਸੀਂ ਨੇ ਲਿਆ ਸੀ। ਸਾਧੂ ਸਿੰਘ ਤਖਤੂਪੁਰਾ ਨੂੰ ਵੀ ਤੁਸੀਂ ਨੇ ਅੰਮ੍ਰਿਤਸਰ ਦੀ ਧਰਤੀ ਤੇ ਸਿਰ ਲਿਆ ਸੀ ਜ਼ਮੀਨਾਂ ਦੀ ਖਾਤਰ। ਚੱਕ ਅਲੀ ਸ਼ੇਰ ਵਾਲੇ ਪਿਰਥੀ ਦਾ ਵੀ ਤੁਸੀਂ ਸਿਰ ਲਿਆ ਸੀ ਜ਼ਮੀਨਾਂ ਬਚਾਉਣ ਦੀ ਖਾਤਰ। ਕੋਈ ਪਹਿਲੀ ਗੱਲ ਨਹੀਂ ਹੈ ਸਾਡੀ। ਅਸੀਂ ਜ਼ਮੀਨਾਂ ਬਚਾਉਣੀਆਂ ਨੇ, ਅਸੀਂ ਆਪਣੇ ਬੱਚਿਆਂ ਦੀ ਰੋਟੀ ਬਚਾਉਣੀ ਹੈ। ਸਾਡਾ ਰੋਟੀ ਦਾ ਸਵਾਲ ਹੈ, ਸਾਡਾ ਕੁਰਸੀ ਦਾ ਸਵਾਲ ਹੈ। ਸਵਾਲ ਦੋਵੇਂ ਵੱਖੋ ਵੱਖਰੇ ਨੇ, ਇਸ ਕਰਕੇ ਲੜਾਈ ਵੀ ਵੱਖਰੋ ਵੱਖਰੀ ਕਿਸਮ ਦੀ ਆ। ਅਸੀਂ ਜਾਣਦੇ ਹਾਂ, ਅਸੀਂ ਖਾਲੀ ਹੱਥ ਲੋਕ ਹਾਂ, ਸਾਡੀਆਂ ਖਾਲੀ ਜੇਬਾਂ ਨੇ, ਸਾਡੇ ਸਿਰ ਗਲ ਗਲ ਕਰਜ਼ਾ ਹੈ ਤੇ ਸਾਡੀ ਇੱਕ ਵਿਰਾਸਤ ਹੈ ਕਿ ਸਾਡੇ ਦਰਵਾਜ਼ੇ ਤੋਂ ਕੋਈ ਭੁੱਖਾ ਨਹੀਂ ਕਦੇ ਗਿਆ। ਤੇ ਜੇ ਤੁਹਾਡੇ ਕਾਨੂੰਨ ਸਾਡਾ ਹਾਲ ਇਹ ਕਰ ਸਕਦੇ ਆ ਕਿ ਤੁਸੀਂ ਮੰਗ ਕੇ ਖਾਣ ਵਾਸਤੇ ਮਜਬੂਰ ਹੋਵੋ, ਤੁਹਾਡੇ ਘਰੇ ਪ੍ਰਾਹੁਣਾ ਆਵੇ ਤੇ ਸਾਡੀ ਭੈਣ ਆਪਦੇ ਬੱਚੇ ਨੂੰ ਕਹੇ ਵੀ ਸੌ ਗ੍ਰਾਮ ਆਟਾ ਲੈ ਕੇ ਆ ਦੁਕਾਨ ਤੋਂ, ਸਾਤੋਂ ਨਹੀਂ ਜਰਿਆ ਜਾਂਦਾ। ਅਸੀਂ ਇਹੋ ਜਿਹੀ ਜ਼ਿੰਦਗੀ ਬਿਲਕੁਲ ਨਹੀਂ ਦੇਖ ਸਕਦੇ ਕਿ ਸਾਡੇ ਬੱਚੇ ਕਹਿਣ ਵੀ ਮਾਂ ਮੈਂ ਸਵੇਰ ਦਾ ਕੁਝ ਨਹੀਂ ਖਾਧਾ।
ਠੂਠਾ ਫੜਾਉਣਾ ਚਾਹੁੰਦੇ ਹੋ? ਮਾਂ ਵਾਲੀ ਮੋਦੀ ਹਕੂਮਤ ਕਹੀ ਜਾਂਦਾ ਕਿ ਦੱਸ ਦਿਓ ਇਸ ਕਾਨੂੰਨ ਦੇ ਵਿੱਚ ਕਿਹੜੀ ਸ਼ਰਤ ਲਿਖੀ ਹੋਈ ਹੈ ਵੀ ਅਸੀਂ ਤੁਹਾਡੀ ਜ਼ਮੀਨ ਖੋਹਾਂਗੇ। ਕਹਿਣ ਦੀ ਕੀ ਲੋੜ ਹੈ? ਕਰ ਹੀ ਹੋ ਰਹੇ ਹੋ, ਜਿਹਦੇ ਨਾਲ ਜ਼ਮੀਨ ਨਹੀਂ ਜਾਣੀ, ਅੰਨ ਸੁਰੱਖਿਆ ਨੂੰ ਵੀ ਖਤਰਾ ਹੋਇਆ ਖੜਾ ਹੈ। ਕਾਨੂੰਨ ਤਾਂ ਕਹਿੰਦਾ ਹੈ, ਕਾਨੂੰਨ ਦਾ ਰੌਲਾ ਕੋਈ ਮੰਡੀ ਦਾ ਨਹੀਂ ਹੈ। ਮੰਡੀ ਦੇ ਬਹਾਨੇ ਤਾਂ ਇੰਟਰ ਹੋਣਾ ਹੈ, ਇੰਟਰ ਹੋ ਕੇ ਖੇਤੀ ਧੰਦੇ ਦਾ ਬੁਰਾ ਹਾਲ ਕਰ ਦੇਣਾ ਹੈ ਤੇ ਸਾਡੇ ਬੱਚਿਆਂ ਦਾ ਇਲਾਜ ਕਰਾਉਣ ਤੇ ਘਰ ਦੀਆਂ ਲੋੜਾਂ ਪੂਰੀਆਂ ਕਰਨ ਦੀ ਖਾਤਰ ਜ਼ਮੀਨਾਂ ਵੇਚਣੀਆਂ ਪੈਣਗੀਆਂ। ਤੇ ਜਦੋਂ ਜ਼ਮੀਨਾਂ ਹੀ ਗਈਆਂ ਤਾਂ ਅਨਾਜ ਕਿਹਦੇ ਹੱਥਾਂ 'ਚ ਹੋਊਗਾ? ਤਾਂ ਕਾਨੂੰਨ ਕਹਿੰਦਾ ਕਿ ਜਿੰਨਾ ਮਰਜ਼ੀ ਕੋਈ ਕੰਪਨੀ ਅਨਾਜ ਖਰੀਦ ਕੇ ਸਟੋਰ ਕਰ ਲਵੇ, ਇਹ ਗੈਰ ਕਾਨੂੰਨੀ ਨਹੀਂ ਹੈ। ਫਿਰ ਬਣਿਆ ਕੀ? ਪੈਸਾ ਸਾਡੇ ਕੋਲੇ ਹੈ ਨਹੀਂ, ਜ਼ਮੀਨ ਸਾਨੂੰ ਵੇਚਣੀ ਪੈ ਗਈ, ਜ਼ਮੀਨ ਚਲੀ ਗਈ, ਅਨਾਜ ਚਲਾ ਗਿਆ, ਰੁਜ਼ਗਾਰ ਕੋਈ ਹੈ ਨਹੀਂ, ਕੰਮ ਕੋਈ ਹੈ ਨਹੀਂ, ਆਮਦਨ ਦੇ ਸਾਧਨ ਖਤਮ ਹੋ ਗਏ, ਰੋਟੀ ਦਾ ਸਾਧਨ ਜ਼ਮੀਨ ਸੀ, ਉਹ ਵੀ ਚਲੀ ਗਈ। ਤਾਂ ਠੂਠਾ ਲੈ ਕੇ ਮੰਗਣ ਜਾਈਏ? ਆਹ ਹਾਲਤ ਬਣਾਉਣਾ ਚਾਹੁੰਦੇ ਤੇ ਕਹਿ ਰਹੇ ਹੋ ਕਿ ਕਾਨੂੰਨ ਬਹੁਤ ਵਧੀਆ ਨੇ, ਤੁਹਾਡਾ ਫਾਇਦਾ ਕਰ ਦੇਣਗੇ। ਸਾਰਾ ਜਹਾਨ ਕੂਕ ਰਿਹਾ ਹੈ ਕਿ ਬਹੁਤ ਮਾੜੇ ਕਾਨੂੰਨ ਨੇ, ਅੜੇ ਰਹੋ, ਮਾਰ ਨਾ ਖਾ ਜਾਓ ਪੰਜਾਬ ਵਾਲੇ, ਹਰਿਆਣੇ ਵਾਲੇ, ਯੂਪੀ ਵਾਲੇ ਕਿਸਾਨੋ, ਬਹੁਤ ਮਾੜੇ ਕਾਨੂੰਨ ਨੇ। ਪੰਜਾਬ ਤੇ ਹਰਿਆਣੇ ਦੇ, ਯੂਪੀ, ਰਾਜਸਥਾਨ ਦੇ ਵਿੱਚ ਕੋਈ ਸਿਆਣਾ ਕਿਸਾਨ ਹੀ ਨਹੀਂ, ਕੋਈ ਬੁੱਧੀਜੀਵੀ ਨਹੀਂ ਜਿਹਨੂੰ ਇਸ ਗੱਲ ਦਾ ਪਤਾ ਹੋਵੇ ਕਿ ਕਾਨੂੰਨ ਕੀ ਨੇ। ਜਿੰਨੀਆਂ ਵੀ ਕਮੇਟੀਆਂ ਬਣਾਈਆਂ ਨੇ, ਉਹ ਕਮੇਟੀ ਦੇ ਵਿੱਚ ਪੀ ਸਵਾਮੀਨਾਥਨ ਦੀ ਰਿਪੋਰਟ ਕਹਿੰਦੇ ਵੀ ਉਹ ਇੱਕ ਮੈਂਬਰ ਲੈਣਾ, ਤੇ ਪੀ ਸਵਾਮੀਨਾਥਨ ਜਵਾਬ ਦੇ ਜਾਂਦਾ ਵੀ ਇਹ ਤੁਹਾਡਾ ਤਾਂ ਕਾਨੂੰਨ ਦੇ ਵਿੱਚ ਨੁਕਸ ਹੀ ਇੰਨੇ ਨੇ, ਮੈਂ ਤਾਂ ਰੱਦ ਕਰੂੰਗਾ ਉਹਨੂੰ।
ਵੀ ਸਵਾਮੀਨਾਥਨ ਦਾ ਕਹਿੰਦਾ ਵੀ ਰਿਜੈਕਟ ਕਰਨ ਵਾਲੇ ਨੇ, ਅਜੇ ਤਾਂ ਕੋਈ ਕਮੇਟੀ ਨਹੀਂ ਬਣੀ, ਅਸੀਂ ਮਾਨਤਾ ਨਹੀਂ ਦਿੱਤੀ ਉਹਨੂੰ ਕੋਈ, ਇਸ ਤਰ੍ਹਾਂ ਰੱਦ ਕਰਦਾ ਕਮੇਟੀ ਨੂੰ। ਅਸੀਂ ਪਹਿਲੇ ਰੱਦ ਕਰ ਚੁੱਕੇ ਹਾਂ ਕਮੇਟੀ ਕਿ ਛੋਟੀ ਕਮੇਟੀ ਸਾਡਾ ਕੋਈ ਮਸਲੇ ਦਾ ਹੱਲ ਨਹੀਂ ਕੱਢ ਸਕਦੀ। ਇਸ ਕਰਕੇ ਜਿਹੜੀ ਪਾਲਿਸੀ ਹੈ, ਅਟੈਕ ਤੇ ਆ ਗਏ ਹੁਣ। ਜਿੱਦਣ ਦੇ ਅਸੀਂ ਆਏ ਆ, ਉਦੋਂ ਦੇ ਅਟੈਕ ਤੇ ਨੇ। ਜੇ ਕਿਸੇ ਨੇ ਪਾਠ ਪੂਜਾ ਕਰ ਲਈ, ਉਹ ਖਾਲਿਸਤਾਨੀ ਨੇ। ਜੇ ਕਿਸੇ ਨੇ ਬੁੱਧੀਜੀਵੀਆਂ ਦੀ ਰਿਹਾਈ ਦੀ ਮੰਗ ਕਰ ਲਈ, ਉਹ ਨਕਸਲਵਾਦੀ ਨੇ। ਜੇ ਜਥੇਬੰਦੀਆਂ ਦੀ ਗੱਲਬਾਤ ਕਾਮਯਾਬ ਨਹੀਂ ਹੋਈ, ਤਾਂ ਦੂਜੀਆਂ ਜਥੇਬੰਦੀਆਂ ਲਿਆ ਕੇ ਬਰਾਬਰ ਖੜੀਆਂ ਕਰਤੀਆਂ ਵੀ ਆਹ ਦੇਖੋ ਜੀ, ਤਾਂ ਕਹਿੰਦੇ ਕਾਨੂੰਨ ਠੀਕ ਨੇ। ਕਦੇ ਕਹਿੰਦੇ ਨੇ ਹਰਿਆਣੇ ਤੇ ਪੰਜਾਬ ਦੇ ਕਿਸਾਨਾਂ ਦਾ ਐਸ ਵਾਈ ਐਲ ਦਾ ਰੌਲਾ, ਪਾਣੀਆਂ ਦਾ ਰੌਲਾ। ਕਦੇ ਕਹਿੰਦੇ ਨੇ ਬਾਰਾਂ ਤਰੀਕ ਨੂੰ ਘੋਲ ਹਿੰਸਕ ਹੋ ਜਾਊਗਾ। ਕਦੇ ਕੁੜੀਆਂ ਭੇਜਦੇ ਨੇ, ਕਦੇ ਸ਼ਰਾਬ ਵੰਡਦੇ ਨੇ, ਤਰ੍ਹਾਂ ਤਰ੍ਹਾਂ ਦੀਆਂ ਵਾਰਦਾਤਾਂ। ਹਰ ਪੱਤਾ ਚੱਲਦਾ। ਹੁਣ ਹੋਰ ਇੱਕ ਪੱਤਾ ਚੱਲ ਪਿਆ ਕਿ ਬੀਕੇ ਉਗਰਾਹਾਂ ਨੂੰ ਫੰਡ ਕਿੱਥੋਂ ਆਉਂਦਾ ਬਈ? ਕੈਨੇਡਾ ਤੋਂ ਆਉਂਦਾ। ਤਾਂ ਪੜਤਾਲ ਕਰੋ ਵੀ ਇਹਨਾਂ ਨੂੰ ਇੰਨਾ ਫੰਡ ਦੂਜਾ ਮੁਲਕ ਦਿੰਦਾ ਕਿਵੇਂ? ਉਹ ਸਾਡੇ ਮੁੰਡੇ ਬਾਹਰ ਗਏ ਹੋਏ ਨੇ, ਕੋਈ ਟਰੱਕ ਚਲਾਉਂਦਾ ਹੈ, ਕੋਈ ਬੇਰ ਤੋੜਦਾ ਹੈ। ਉਹਨਾਂ ਨੇ ਦਿਹਾੜੀ ਕਰਨ ਵਾਲੇ ਮੁੰਡਿਆਂ ਨੇ ਆਪਣੇ ਮਾਪਿਆਂ ਨਾਲ ਹਮਦਰਦੀ ਜਤਾਈ ਹੈ। ਤੁਹਾਡੇ ਢਿੱਡ ਪੀੜ ਕਿਉਂ ਹੋ ਗਈ? ਤੁਸੀਂ ਅਰਬਾਂ ਖਰਬਾਂ ਰੁਪਈਆ ਲੈਂਦੇ ਹੋ, ਕਟਾ ਕੇ ਬਿਰਲੇ ਤੋਂ ਲੈਂਦੇ ਹੋ, ਤੇ ਉਹ ਕਿਸੇ ਕੋਰਟ ਦੇ ਵਿੱਚ ਸ਼ੋਅ ਕਰਨ ਵਾਲਾ ਤੁਹਾਨੂੰ ਕੋਈ ਪੁੱਛਣ ਵਾਲਾ ਹੀ ਨਹੀਂ। ਤੁਹਾਡੇ ਢਿੱਡ ਪੀੜ ਨਹੀਂ ਹੁੰਦੀ। ਸਾਡੇ ਆ ਮੁੰਡਿਆਂ ਨੇ ਜੇ ਦਸ ਰੁਪਏ ਆਪਣੀ ਕਿਰਤ ਕਮਾਈ ਤੋਂ ਬਚਾ ਕੇ ਕਿਸਾਨਾਂ ਦੇ ਅੰਦੋਲਨ ਵਾਸਤੇ ਦਿੱਤੇ, ਤੁਹਾਡੇ ਢਿੱਡ ਪੀੜ ਹੋ ਗਈ। ਆੜ੍ਹਤੀਆਂ ਦੇ ਇਨਕਮ ਟੈਕਸ ਦੇ ਵਿਭਾਗ ਤੋਂ ਹੁਣ ਛਾਪੇ ਮਾਰੀ ਜਾਂਦੇ ਨੇ। ਕਹਿੰਦੇ ਤੁਸੀਂ ਕਿਸਾਨਾਂ ਨੂੰ ਬੱਸਾਂ ਭੇਜ ਦਿਓ, ਤੁਸੀਂ ਰਾਸ਼ਨ ਭੇਜ ਦਿਓ ਉਹਨਾਂ ਨੂੰ। ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਜਿਹੜਾ ਵੀ ਕੋਈ ਮਦਦ ਕਰਦਾ ਹੈ, ਉਹਨਾਂ ਨੂੰ ਤਲ ਵੀ ਜਾਂਦੇ ਨੇ। ਅਸੀਂ ਕਦੇ ਕਿਹਾ ਵੀ ਫੌਜੀਓ ਭਾਈ ਸਾਡੇ ਨਾਲ ਆ ਜਾਓ? ਅਸੀਂ ਤਾਂ ਕਦੇ ਨਹੀਂ ਕਿਹਾ। ਉਹਨਾਂ ਮੁੰਡਿਆਂ ਨੂੰ ਤਲਬੀ ਜਾਂਦੇ ਨੇ, ਜਿਹੜੇ ਮੁੰਡੇ ਜਿਨ੍ਹਾਂ ਦੇ ਮਾਪੇ ਇੱਥੇ ਆਏ ਹੋਏ ਧਰਨੇ 'ਚ, ਉਹਨਾਂ ਨੂੰ ਚਿੱਠੀਆਂ ਕੱਢੀ ਜਾਂਦੇ ਨੇ। ਜਾਣੀ ਕੋਈ ਪੈਂਤੜਾ ਛੱਡੇ ਨਹੀਂ ਵਰਤਨੋਂ ਕਿ ਇਸ ਅੰਦੋਲਨ ਨੂੰ ਘੋਲ ਨੂੰ ਫੇਲ ਕਿਵੇਂ ਕਰਦੇ। ਇੱਕ ਹਰਿਆਣੇ ਦੇ ਅਫਸਰ ਨਾਲ ਗੱਲ ਹੋਈ। ਉਹ ਅਫਸਰ ਨੂੰ ਕਿਹਾ ਵੀ ਯਾਰ, ਤੁਸੀਂ ਆਹ ਨਾਕੇ ਜਿਹੇ ਤੇ ਬੈਠੇ ਹੋ, ਇਹਨੂੰ ਛੱਡ ਦਿਓ। ਉਹ ਕਹਿੰਦਾ ਥੋੜੇ ਜਿਹੇ ਬੰਦੇ ਇਕੱਠੇ ਕਰ ਲਓ ਭਾਈ, ਆਪ ਆ ਜਾਏਂਗੇ, ਹਮ ਭਾਗ ਜਾਏਂਗੇ।
ਪੁਲਿਸ ਆ ਕਹਿ ਰਹੀ ਹੈ, ਸਾਰੇ ਕੋਰਟ ਦੇ ਜੱਜ, ਰਿਟਾਇਰ ਜੱਜ ਇਹ ਕਹਿ ਰਹੇ ਨੇ ਸੀ ਗੱਲ ਠੀਕ ਹੈ, ਸਾਰੇ ਵਕੀਲ ਕਹਿ ਰਹੇ ਨੇ ਤੁਹਾਡੀ ਗੱਲ ਠੀਕ ਹੈ। ਕੱਲਾ ਮੋਦੀ ਸਾਹਿਬ, ਤੂੰ ਕਾਰਪੋਰੇਟ ਘਰਾਣੇ ਦਾ ਢਿੱਡ ਭਰਨ ਦੀ ਖਾਤਰ ਲੱਖਾਂ ਲੋਕਾਂ ਦੇ ਪਰਿਵਾਰਾਂ ਦੇ ਗਲੇ ਘੋਟਦਾ ਹੈ, ਕਿੰਨੇ ਕਤਲ ਕਰੇਗਾ ਹੋਰ? ਇਹ ਘਰਾਣਿਆਂ ਨੇ ਜਿਨ੍ਹਾਂ ਨੇ ਚੂਸ ਲਿਆ ਦੇਸ਼ ਨੂੰ, ਜਿਨ੍ਹਾਂ ਨੇ ਚੂੰਡ ਲਿਆ ਦੇਸ਼ ਨੂੰ, ਜਿਨ੍ਹਾਂ ਨੇ ਹਵਾਈ ਅੱਡੇ ਲੈ ਲਏ, ਜਿਨ੍ਹਾਂ ਨੇ ਬੰਦਰਗਾਹਾਂ ਲੈ ਲਈਆਂ, ਜਿਨ੍ਹਾਂ ਨੇ ਕੋਲੇ ਦੀਆਂ ਖਾਣਾਂ ਲੈ ਲਈਆਂ, ਜਿਨ੍ਹਾਂ ਨੇ ਸਾਰਾ ਪਬਲਿਕ ਸੈਕਟਰ ਲੈ ਲਿਆ, ਜਿਨ੍ਹਾਂ ਨੇ ਜੀਡੀਪੀ ਡਾਊਨ ਕਰ ਦਿੱਤੀ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਬੁਰਾ ਹਾਲ ਕਰਤਾ, ਅਜੇ ਕਿਤੇ ਸਿਰਾ ਨਹੀਂ ਆਇਆ। ਕੀ ਕਰਨਾ ਚਾਹੁੰਦੇ ਹੋ? ਇਹ ਦੇਸ਼ ਦੇ ਲੋਕਾਂ ਨੂੰ ਹਿੰਸਕ ਕਰਨਾ ਚਾਹੁੰਦੇ ਹੋ, ਭੜਕਾਉਣਾ ਚਾਹੁੰਦੇ ਹੋ? ਸਾਡੇ ਬਹੁਤ ਸਾਰੇ ਸਾਥੀ ਕਹਿ ਦਿੰਦੇ ਨੇ ਵੀ ਇੱਥੇ ਰੋਟੀਆਂ ਖਾਈ ਜਾਂਦੇ ਆ, ਦਿੱਲੀ ਨਾ ਚੱਲੀਏ। ਇਹ ਭਰਾਵੋ, ਤੁਸੀਂ ਨਹੀਂ ਕਹਿੰਦੇ, ਤੁਹਾਡੇ ਇਸ ਇਕੱਠ ਦੇ ਵਿੱਚ ਘੱਟੋ ਘੱਟ ਤਿੰਨ ਸੌ ਬੰਦਾ ਸੀਆਈਡੀ ਦਾ ਫਿਰਦਾ ਹੈ, ਤਿੰਨ ਸੌ ਬੰਦਾ। ਆਹ ਬੈਜ ਵੀ ਉਹਨਾਂ ਦੇ ਆਪਣੇ ਲਾਏ ਹੋਏ ਨੇ, ਝੰਡਾ ਵੀ ਆਪਣਾ। ਤੁਹਾਡੇ ਕੰਨਾਂ 'ਚ ਇਹ ਕਹਿਣਗੇ, ਨਾਕਾ ਕਾਹਤੋਂ ਨਹੀਂ ਤੋੜਦੇ? ਕੁੜੀਆਂ ਭੇਜੀਏ, ਦਾਰੂ ਚਾਹੀਦੀ ਹੈ, ਭੁੱਕੀ ਚਾਹੀਦੀ ਹੈ, ਤੁਹਾਡੇ ਕੰਨਾਂ 'ਚ ਫੂਕਾਂ ਮਾਰਦੇ। ਸੋਨੂੰ ਵੀ ਪਤਾ ਲੱਗਦਾ ਵੀ ਸੀਆਈਡੀ ਵਾਲਾ ਇਹ, ਅਸੀਂ ਸਟੇਜ ਤੋਂ ਫੜਿਆ ਆ, ਸਨੈਪ ਲੈਂਦਾ ਸਾਡੇ ਨਾਲ, ਤੁਹਾਡੀਆਂ ਫੋਟੋਆਂ ਲੈਂਦਾ, ਨਾਅਰੇ ਮਾਰਦਾ, ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ, ਮਨ ਕਰੇ ਕਿਤੇ ਕਿਤੇ ਖਾਲਿਸਤਾਨ ਦਾ ਨਾਅਰਾ ਵੀ ਮਾਰ ਜਾਂਦਾ। ਤੁਸੀਂ ਬਹੁਤ ਚੌਕਸ ਹੋ, ਵਧਾਈ ਹੈ ਤੁਹਾਨੂੰ। ਇਹ ਚੌਕਸ ਰਹਿਣਾ ਪੈਣਾ ਕਿ ਫੜਦੇ ਰਹੇ ਆ ਬੰਦੇ ਨੂੰ, ਫੜ ਕੇ ਸਾਡੇ ਕੋਲ ਲਿਆਉਂਦੇ ਰਹੇ ਹੋ ਤੁਸੀਂ। ਸਾਨੂੰ ਵੀ ਭੁਲੇਖਾ ਸੀ ਭਰਾਵੋ, ਹੁਣ ਤੁਹਾਨੂੰ ਸਾਫ਼ ਦੱਸਦੇ ਹਾਂ ਵੀ ਜਿਹੜਾ ਹੁਣ ਨੌਜਵਾਨ ਮੁੰਡੇ ਆਏ ਨੇ, ਸ਼ਾਇਦ ਇਹ ਸਾਂਭੇ ਨਹੀਂ ਜਾਣੇ, ਇਹਨਾਂ ਨੂੰ ਕਿਵੇਂ ਸਾਂਭਾਂਗੇ? ਸਾਨੂੰ ਚਿੰਤਾ ਸੀ। ਇੱਕ ਦਿਨ ਚਿੰਤਾ ਰਹੀ, ਦੂਜੇ ਦਿਨ ਚਿੰਤਾ ਰਹੀ, ਪਰ ਇੱਕ ਦਿਨ ਰਾਤ ਨੂੰ ਜਦੋਂ ਅਸੀਂ ਤੁਰੇ, ਉਹ ਸਿਰੇ ਤੋਂ ਬੰਦਾ ਸਿੰਘ ਬਹਾਦਰ ਨਗਰ ਤੋਂ, ਸਿਰੇ ਨਹੀਂ ਸਾਤੋਂ ਜਾਇਆ ਗਿਆ। ਮਾਈਆਂ ਨੂੰ ਪੁੱਛਿਆ ਸੀ, ਭੈਣੋ, ਕੋਈ ਦਾਰੂ ਵਾਲਾ ਬੰਦਾ ਤੰਗ ਤਾਂ ਨਹੀਂ ਕਰਦਾ?
ਜਿਹੜੇ ਮਾਇਨਾਂ ਦਾ ਜਵਾਬ ਸੀ ਵੀ ਵੀਰ ਜੀ, ਕੋਈ ਨਹੀਂ ਤੰਗ ਕਰਦਾ। ਤੁਸੀਂ ਹੈਰਾਨ ਹੋਵੋਗੇ, ਇੱਕ ਵੀ ਮੁੰਡੇ ਦੀ ਸ਼ਰਾਬ ਨਹੀਂ ਪੀਤੀ ਅਸੀਂ ਦੇਖੀ, ਇੱਕ ਵੀ ਮੁੰਡੇ। ਇਹਦਾ ਇਹ ਮਤਲਬ ਨਹੀਂ ਬਣਦਾ ਵੀ ਤੁਸੀਂ ਸ਼ਰਾਬ ਪੀਤੀ ਨਹੀਂ ਹੋਣੀ ਕਿਸੇ ਨੇ। ਜੇ ਕਿਸੇ ਨੇ ਪੀਤੀ ਸੀ ਤਾਂ ਸਾਡੇ ਕੋਲੋਂ ਲੁਕ ਗਿਆ। ਜੇ ਕਿਸੇ ਤੋਂ ਮਾੜੀ ਮੋਟੀ ਜੱਗਲ ਹੁੰਦੀ ਸੀ ਤਾਂ ਮੇਰੀ ਉਮਰ ਵਾਲੇ ਬੰਦਿਆਂ ਦੀ ਪੀਤੀ ਹੋਈ ਸੀ। ਗੱਭਰੂ ਮੁੰਡੇ ਨੇ ਕਿਸੇ ਨੇ ਸ਼ਰਾਬ ਨਹੀਂ ਪੀਤੀ। ਉਹ ਪੁੱਤਰੋ, ਉਹ ਬੱਚੋ, ਉਹ ਬਹਾਦਰੋ, ਸਲਾਮ ਕਰਦੇ ਆ ਬਾਈ ਤੁਹਾਨੂੰ, ਸਲਾਮ ਤੇ ਮਾਣ ਕਰਦੇ ਆ ਤੁਹਾਡੀ ਇਸ ਵਾਰ।
ਬੋਲੇ ਸੋ ਨਿਹਾਲ।
ਸਾਡੇ ਭੁਲੇਖੇ ਚੱਕ ਤੇ ਮੋਟਰਸਾਈਕਲ ਵਾਲੇ, ਮੰਦਰਾਂ ਵਾਲੇ, ਪਟਾਕੇ ਮਾਰਨ ਵਾਲੀ ਮੰਡੀਰ, ਆਹ ਸ਼ਬਦ ਕਿਹਾ ਜਾਂਦਾ ਸੀ ਤੁਹਾਨੂੰ, ਇਹ ਤੁਸੀਂ ਨਹੀਂ ਹੋ। ਇੱਕ ਦਿਨ ਸਵੇਰੇ ਸਵੇਰੇ ਪੰਜ ਛੇ ਮੁੰਡੇ ਮੇਰੇ ਕੋਲ ਟੈਂਟ 'ਚ ਆ ਗਏ। ਜਦੋਂ ਉਹਨਾਂ ਦੀ ਕੁਆਲੀਫਿਕੇਸ਼ਨ ਪੁੱਛੀ, B A, MPhil, MTech, BTech, BSc, M S. ਕੰਮ ਕੀ ਕਰਦੇ ਹੋ? ਅੰਕਲ, ਖੇਤੀ ਕਰਦੇ। ਬੱਚੇ ਕਿੰਨੇ ਨੇ? ਅੰਕਲ, ਇੱਕ ਇੱਕ ਬੱਚੇ। ਐਮਐਸਸੀ ਕਰਨ ਤੋਂ ਬਾਅਦ, ਬੀਐਸਸੀ ਕਰਨ ਤੋਂ ਬਾਅਦ ਜੇ ਕੋਈ ਬੱਚਾ ਰੇੜੇ ਤੇ ਪੱਠੇ ਲੈ ਕੇ ਉਹੀ ਆਪਦੇ ਪਸ਼ੂਆਂ ਨੂੰ ਪਾਉਂਦਾ, ਤਾਂ ਬੱਚਿਆਂ ਦੇ ਭਵਿੱਖ ਬਾਰੇ ਤੁਹਾਡਾ ਕੀ ਅੰਦਾਜ਼ਾ ਬਣਦਾ? ਇਸ ਗੱਲ ਦਾ ਸਵਾਲ ਹੈ, ਕੱਲਾ ਬਿੱਲਾਂ ਦਾ ਸਵਾਲ ਤੇ ਕਾਨੂੰਨਾਂ ਦਾ ਸਵਾਲ ਨਹੀਂ ਹੈ। ਰੁਪਈਏ ਦੀ ਕੀਮਤ ਡਾਲਰ ਦੇ ਬਰਾਬਰ ਕਿਉਂ ਨਹੀਂ? ਸਾਡੇ ਰੁਜ਼ਗਾਰ ਕਿੱਧਰ ਗਏ? ਸਾਡੀ ਵਧੀ ਹੋਈ ਪੈਦਾਵਾਰ ਨੂੰ ਕੌਣ ਲੈ ਗਿਆ? ਅੱਜ ਸੜਕਾਂ ਦੇ ਮਾਲਕ ਅਸੀਂ ਕਿਉਂ ਨਹੀਂ? ਅੱਜ ਸਰਕਾਰੀ ਸਕੂਲ ਕਿਵੇਂ ਪ੍ਰਾਈਵੇਟ ਹੋ ਗਏ? ਹਸਪਤਾਲ ਪ੍ਰਾਈਵੇਟ ਕਿਵੇਂ ਹੋ ਗਏ? ਬੰਦਰਗਾਹਾਂ ਪ੍ਰਾਈਵੇਟ ਕੰਪਨੀਆਂ ਕੋਲੇ ਕਿਵੇਂ ਚਲੀਆਂ ਗਈਆਂ? ਹਵਾਈ ਅੱਡੇ ਦੇ ਮਾਲਕ ਕੰਪਨੀਆਂ ਕਿਵੇਂ ਬਣ ਗਈਆਂ? ਇਹ ਸਵਾਲ ਹੈ, ਇਹ ਵੱਡਾ ਸਵਾਲ ਹੈ ਭਰਾਵੋ। ਇਹੀ ਇੱਕ ਵਜ੍ਹਾ ਹੈ ਕਿ ਮੋਦੀ ਨਹੀਂ ਚਾਹੁੰਦਾ ਕਿ ਵੱਡੇ ਸਵਾਲ ਕਰਨ ਵਾਲਾ ਇਸ ਦੁਨੀਆ ਦੀ ਧਰਤੀ ਤੇ ਕੋਈ ਜੰਮੇ, ਤੇ ਇਹ ਸਵਾਲਾਂ ਦਾ ਜਵਾਬ ਲੈਣ ਵਾਲਾ ਮੇਰੇ ਕੋਲੇ ਕੋਈ ਮੇਰੇ ਸਾਹਮਣੇ ਖੜਾ ਹੋਵੇ। ਹੰਕਾਰਿਆ ਹੋਇਆ ਪ੍ਰਧਾਨ ਮੰਤਰੀ ਇਹ ਗੱਲਾਂ ਨਹੀਂ ਸੁਣਨ ਨੂੰ ਤਿਆਰ। ਹਮ ਜੋ ਕਹਤੇ ਹੈਂ ਵਹੀ ਠੀਕ ਹੈ। ਲਾਸਟ ਦੇ ਵਿੱਚ ਇੱਕ ਗੱਲ ਕਹਿ ਕੇ ਮੈਂ ਆਪਦੀ ਗੱਲ ਖਤਮ ਕਰਦਾ ਕਿ ਮੋਦੀ ਸਾਹਿਬ, ਅਸੀਂ ਤਾਂ ਉਹ ਗੱਲ ਹੈ ਵੀ ਅੱਜ ਨਪੁੱਤੀ ਕਿ ਕੱਲ ਨਪੁੱਤੀ। ਅਸੀਂ ਤਾਂ ਕਰੋਨਾ ਨਾਲ ਮਰ ਗਏ ਕਿ ਭੁੱਖ ਨਾਲ ਮਰ ਗਏ ਕਿ ਤੇਰੀਆਂ ਲਾਠੀਆਂ ਤੇ ਗੋਲੀਆਂ ਨਾਲ ਮਰ ਗਏ, ਸਾਡੇ ਵਾਸਤੇ ਤਾਂ ਜ਼ਿੰਦਗੀ ਤੇ ਮੌਤ ਦਾ ਸਵਾਲ। ਪਰ ਖਬਰਦਾਰ ਰਹਿ, ਸਾਡੇ ਮਰਨ ਤੋਂ ਪਹਿਲਾਂ ਤੇਰੀ ਧਰਤੀ ਦੀ ਮਿੱਟੀ ਨੂੰ ਅਸੀਂ ਖਿੱਚ ਨਾ ਦੇਣਾ। ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਸਾਡੇ ਸ਼ਾਂਤਮਈ ਅੰਦੋਲਨ ਦੀ ਧਾਕ ਜਮੀ ਹੋਈ ਹੈ। ਇੱਕ ਸੱਦਾ ਮਾਰ ਦਈਏ, ਪੰਜਾਬ ਹਿੱਲਦਾ ਹਿੱਲਦਾ, ਹਰਿਆਣਾ ਹਿੱਲਦਾ, ਰਾਜਸਥਾਨ ਹਿੱਲਦਾ, ਯੂਪੀ ਤੇ ਕਰਨਾਟਕਾ, ਮੱਧ ਪ੍ਰਦੇਸ਼ ਹਿੱਲਦਾ, ਸਾਰੀ ਦੁਨੀਆ ਦੇ ਦੇਸ਼ ਹਿੱਲਦੇ ਨੇ। ਇਸ ਕਰਕੇ ਸਾਡਾ ਐਸ ਅਖਾੜੇ ਚ ਆਉਣਾ, ਐਸ ਤਰੀਕੇ ਨਾਲ ਆਉਣਾ, ਆਉਣੀ ਸਾਡੀ ਮਰਜ਼ੀ ਹੈ ਤੇ ਵਾਪਸ ਮੋੜਨਾ ਤੇਰੀ ਮਰਜ਼ੀ ਹੈ, ਰਾਹ ਤਿਆਰ ਕਰਨਾ ਵੀ ਤੇਰੀ ਮਰਜ਼ੀ ਹੈ। ਸਾਨੂੰ ਕਿਵੇਂ ਮੋੜਨਾ ਇਹ ਤੇਰੇ ਸਿਰ ਤੇ ਨਿਰਭਰ ਹੈ। ਅਸੀਂ ਖਾਲੀ ਹੱਥ ਜਾਣ ਵਾਲੇ ਨਹੀਂ ਹਾਂ, ਕੁਛ ਨਾ ਕੁਛ ਲੈ ਕੇ ਜਾਵਾਂਗੇ। ਜੋ ਵੀ ਲੈ ਕੇ ਜਾਵਾਂਗੇ, ਸਾਡੀ ਸ਼ਾਨ ਸ਼ੌਕਤ ਨੂੰ ਠੇਸ ਨਹੀਂ ਪਹੁੰਚਾ ਸਕਦਾ। ਜਿੱਤ ਕੇ ਜਾਵਾਂਗੇ। ਧੰਨਵਾਦ।